ਆਹ ਮਿੱਤਰਾ ਆਲੂ ਬੁਖਾਰਾ, ਨਾਲੇ ਇਹਦੀ ਫੋਟੋ ਖਿੱਚਣੀ ਮਿੱਤਰਾ, ਲਾਵਾਂਗੇ ਆਪਾਂ ਜੀ ਜਮਾ ਨੇੜੋਂ ਕਰਕੇ ਬਸ ਐਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤੇ ਇੰਨੇ ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ ਮਿੱਤਰੋ? ਤੇ ਲੈ ਮਿੱਤਰੋ, ਆਹ ਬੱਚੇ ਨੇ ਜਾਨਵਰ ਆਪਣੇ ਹਨਾ, ਜਿਹੜੇ ਵਿੱਚੋਂ ਵਾਹਿਗੁਰੂ ਦੀ ਕਿਰਪਾ ਨਾਲ ਹਨਾ ਕੁਛ ਕੁ ਬਈ ਲੋਟ ਹੋ ਗਏ। ਜਿਵੇਂ ਆਹ ਬੱਚਾ ਸੀ ਆਪਣਾ, ਦੇਖੋ ਆਹ ਚਿੱਟੀਆਂ ਦਾ, ਇਹ ਲੋਟ ਹੋ ਗਿਆ ਹੁਣ, ਠੀਕ ਆ। ਤੇ ਆਹ ਕਬੂਤਰ ਵੀ, ਇਹ ਵੀ ਠੀਕ ਹੋ ਗਿਆ, ਠੀਕ ਆ। ਆਹ ਪੱਠਾ, ਇਹ ਵੀ ਠੀਕ ਹੋ ਗਿਆ। ਇਹ ਆਪਣਾ ਮਿੱਤਰ ਪਿਆਰਾ ਬਿੰਦਰੂ ਕੱਲ ਬਾਜੀ ਜਿੱਤਿਆ ਉਹ, ਠੀਕ ਹੈ, ਰਾਏਪੁਰ ਰਾਏਪੁਰ ਢਾਣੀ ਤੋਂ। ਉੱਥੇ ਆਪਣਾ ਬਾਈ ਤੀਜਾ ਭੱਜ ਗਿਆ ਸੀਗਾ, ਦੋ ਕਬੂਤਰ ਰਹਿ ਗਏ ਸੀ ਤੇ ਦੋ ਕਬੂਤਰ ਉੱਚੀ ਚੜ੍ਹ ਗਏ ਆਪਣੇ ਵਾਲੇ ਚੱਕਰ ਮਾਰ ਕੇ ਤੇ ਦੂਜੇ ਕਬੂਤਰ ਨਾਲ ਲਾ ਕੇ ਲਾਸਟ ਵਾਲੇ ਟਾਈਮ 'ਚ ਬਈ ਤੁਰ ਗਿਆ ਸੀਗਾ, ਠੀਕ ਹੈ। ਨਾਲ ਦੇ ਪਿੰਡ ਪਹਿਲਾਂ ਆਉਣ ਜਾਣ ਕਰੀ ਜਾਂਦਾ ਸੀ, ਪਿੰਡ ਨਹੀਂ ਸੀ ਬਾਈ, ਢਾਣੀ ਸੀਗੀ ਛੋਟੀ ਜਿਹੀ ਜਿਹਤੇ ਆਪਾਂ ਕਬੂਤਰ ਛੱਡੇ ਸੀ। ਤੇ ਉੱਥੇ ਆਪਣੇ ਮਿੱਤਰ ਪਿਆਰੇ ਇੱਕ ਤਾਂ ਬਿੰਦਰੂ ਦਾ ਰਹਿ ਗਿਆ ਸੀ ਤੇ ਇੱਕ ਆਪਣਾ ਮਾਮੇ ਦਾ ਮੁੰਡਾ ਹੀ ਆ ਹਨਾ, ਤੇ ਇੱਕ ਉਹਦਾ ਰਹਿ ਗਿਆ ਸੀਗਾ, ਠੀਕ ਆ। ਆਹ ਜਾਨਵਰ ਆਪਣੇ ਲੋਟ ਹੋਏ ਨੇ ਹੁਣ ਮਸਾਂ ਬਾਈ, ਠੀਕ ਆ। ਆਹ ਰਸਤਾ ਬੱਚਾ ਇਹ ਵੀ ਲੋਟ ਹੋ ਗਿਆ, ਠੀਕ ਆ। ਤੇ ਆਹ ਆਪਣਾ ਦੀਵੇ ਵਾਲਾ ਇਹ ਵੀ ਲੋਟ ਹੋ ਗਿਆ, ਠੀਕ ਹੈ। ਇਹਦੀ ਅੱਖ ਤੇ ਫੋਕਸ ਕਰੀ ਮਾੜਾ ਜਿਹਾ, ਅੱਖ ਦੇਖੋ ਮਿੱਤਰੋ। ਤੇ ਅੱਜ ਗੱਲ ਕਰਾਂਗੇ ਆਪਾਂ ਬਾਈ ਆਲੂ ਬੁਖਾਰੇ ਵਾਲੀ। ਮੈਨੂੰ ਇੰਨੇ ਕਮੈਂਟ ਕਰਦੇ ਆ ਲੋਕ। ਤੇ ਇੱਕ ਆਹ ਪੱਠਾ ਆਪਣਾ ਇਹ ਵੀ ਠੀਕ ਹੋ ਗਿਆ ਹੁਣ ਬਾਈ, ਠੀਕ ਹੈ। ਪਰ ਇਹ ਝਾੜੇ ਜੇ ਤਾਂ ਪੈ ਗਏ ਕੰਜਰ ਦੇ, ਨਾਲੇ ਪਰ ਸਰ ਸੀਗੇ ਆਪਣੇ, ਥੋੜੀ ਜਿਹੀ ਕੋਈ ਪ੍ਰੋਬਲਮ ਆ ਮੈਨੂੰ ਲੱਗਦਾ ਇਹਨਾਂ 'ਚ ਵਿਟਾਮਿਨ ਦੀ ਹੈ ਨਾ, ਕੋਈ ਮਿਨਰਲ ਦੀ ਕਮੀ ਹੋ ਗਈ ਬਈ, ਤਾਂ ਕਰਕੇ ਪਹਿਲਾਂ ਝਾੜੇ ਪੈ ਗਏ। ਹੱਡੀ ਵੀ ਇਹ ਸਹੀ ਕਰਦਾ ਹੁੰਦਾ। ਤੇ ਅੱਜ ਆਪਾਂ ਗੱਲ ਕਰਾਂਗੇ ਬਈ ਆਲੂ ਬੁਖਾਰੇ ਦੀ, ਠੀਕ ਹੈ। ਤੁਸੀਂ ਭਰਾ ਕਹਿੰਦੇ ਸੀ ਆਲੂ ਬੁਖਾਰਾ, ਤੇ ਉਦੋਂ ਪਹਿਲਾਂ ਆਪਣੇ ਦੋ ਕਬੂਤਰ ਛਤਰੀ ਤੇ ਬੈਠੇ, ਉਹ ਲਾ ਲਈਏ ਬਈ। ਚਲੋ ਆ ਜਾ ਦਿਖਾ ਵਾਲਾ, ਉੱਤੇ ਬੈਠੇ ਆ ਬਈ, ਅੱਜ ਦੋ ਛੱਡੇ ਸੀ ਆਪਾਂ, ਆਹ ਬੱਚੇ ਨਵੇਂ ਬਿਠਾਏ ਨੇ ਬਈ ਤੇ ਉਹਨਾਂ ਦੇ ਮਾਰ ਰਹੇ। ਤੇ ਆਜੋ ਆਪਾਂ ਹੁਣ ਛਤਰੀ ਵਾਲੇ ਲਾਉਣੇ ਆ ਤੇ ਉਹਨਾਂ ਨੂੰ ਬੱਤੀ ਬੁੱਤੀ ਲਾ ਕੇ ਤੇ ਬਿਠਾਉਣੇ ਆ, ਠੀਕ ਆ। ਕਿਉਂਕਿ ਮੈਨੂੰ ਬਈ ਤੁਸੀਂ ਐ ਹਿਸਾਬ ਲਾ ਲਓ, ਇੰਸਟਾ ਤੇ ਵੀਰੇ ਮੇਰੇ ਕੋਲ ਟਾਈਮ ਨਹੀਂ ਇੰਨਾ ਹੁੰਦਾ ਯਾਰ, ਘੱਟੋ ਘੱਟ ਬਾਹਲੇ ਨਹੀਂ ਕਹਿੰਦਾ, ਡੇਲੀ ਦੇ ਤੀਹ ਚਾਲੀ ਚਾਲੀ ਮੈਸੇਜ ਇਹੀ ਆਉਂਦੇ ਆਲੂ ਬੁਖਾਰੇ ਦਾ ਵੀ ਬਈ ਆਲੂ ਬੁਖਾਰੇ ਵਾਲੀ ਗੇਮ ਦੱਸ ਦੇ ਯਾਰ, ਠੀਕ ਹੈ, ਆਲੂ ਬੁਖਾਰਾ ਕਿਵੇਂ ਲੱਗਦਾ ਉਹ ਦੱਸ ਦੇ ਯਾਰ, ਠੀਕ ਹੈ। ਹੋਰ ਕੋਈ ਨਹੀਂ ਆਪਾਂ ਨੂੰ ਕੁਝ ਵੀ ਆਉਂਦਾ ਹਨਾ, ਸਿਰਫ ਇਹੀ ਆਉਂਦਾ ਵੀ ਆਲੂ ਬੁਖਾਰੇ ਦੀ ਗੇਮ, ਪਾਣੀ ਨਾ ਪੀ ਜਾਣ ਹੋਏ ਧਿਆਨ ਰੱਖ, ਤੇ ਆਲੂ ਬੁਖਾਰੇ ਦੀ ਗੇਮ ਦੱਸ ਦੇ, ਹੋਰ ਕੋਈ ਗੱਲ ਨਹੀਂ ਕਰਦਾ ਕੋਈ। ਉਹ ਅੱਜ ਮੈਂ ਪਹਿਲਾਂ ਵੀ ਵੀਡੀਓ 'ਚ ਦੱਸਿਆ ਹੋਇਆ ਤੇ ਅੱਜ ਫੇਰ ਦੱਸਦਾ ਵੀ ਆਲੂ ਬੁਖਾਰਾ ਕਿਵੇਂ ਲਾਉਣਾ ਆਪਾਂ ਹਨਾ। ਆਪਣੇ ਜਾਨਵਰ ਚੱਕ ਲਈਏ ਆਪਾਂ। ਇੱਕ ਇਹ ਬੱਚਾ ਸੀ ਤੇ ਸ਼ਾਖ ਇਹ ਦੋਹੇ ਅੱਜ ਪਾਣੀ ਤੇ ਕੀਤੇ ਸੀ ਬਾਈ, ਕੀਤੇ ਵੀ ਕੀ ਸੀ, ਗਲਤ ਟਾਈਮ ਡਾਏ ਨੇ ਬਾਈ, ਸਾਢੇ ਅੱਠ ਵਜੇ ਡਾਏ ਸੀ। ਠੀਕ ਆ, ਆਹ ਬੱਚੇ ਨੇ, ਮੈਂ ਕਿਹਾ ਚਲੋ ਆ ਦੇਖੋ, ਅੱਖਾਂ ਤੋਂ ਤਾਂ ਇਹ ਵੀ ਲੋਟ ਹੋਏ ਨੇ, ਨਾਲੇ ਪਰ ਇਹ ਝਾੜੇ ਪੈ ਰਹੇ ਨੇ ਬਾਈ। ਆਹ ਲਾਸਟ ਵਾਲੀਆਂ ਤਿੰਨ ਤਿੰਨ ਕੰਨੀਆਂ ਰਹਿ ਗਈਆਂ, ਜੇ ਤਾਂ ਬਾਜੀ ਤੱਕ ਖੜਾਈ ਰੱਖੀਆਂ ਨੇ ਤਿੰਨ ਕੰਨੀਆਂ ਤਾਂ ਇਹਨੂੰ ਛੱਡ ਦਾਂਗੇ, ਤੇ ਨਹੀਂ ਨਾ ਸਹੀ। ਤੇ ਆ ਇਹਨੂੰ ਵੀ ਦੇਖ ਲਓ, ਇਹਦੇ ਵੀ ਠੀਕ ਆ ਚਾਰ ਚਾਰ ਕੰਨੀਆਂ ਤੇ ਇਹ ਰਹਿ ਗਈ। ਇੱਕ ਆਪਣੇ ਵਾਲਿਆਂ 'ਚ ਬਿਮਾਰੀ ਆ ਰਹੀ ਹੈ, ਦੋ ਦੋ ਕੰਨੀਆਂ ਇਕੱਠੀਆਂ ਸਿੱਟਦੇ ਨੇ। ਠੀਕ ਆ, ਕਿਸੇ ਚੀਜ਼ ਦੀ ਘਾਟ ਕਰਕੇ ਹੁੰਦਾ ਬਈ ਇਹ। ਲੈ ਇਹਨਾਂ ਦੇ ਹੁਣ ਆਪਾਂ ਲਾਉਣੇ ਆ ਬੱਤੀ। ਠੀਕ ਆ, ਤੇ ਆਹ ਬੱਚਾ ਆਪਾਂ ਪਾਇਆ ਸੀਗਾ ਬਈ ਧੁੱਪੇ ਗੁੜ ਲਾ ਕੇ, ਇਹ ਬੱਚਾ ਚੱਲ ਨਹੀਂ ਰਿਹਾ ਹਜੇ ਆਪਣਾ, ਇਹ ਨਵਾਂ ਬੱਚਾ ਆਪਣਾ, ਇਹ ਹਜੇ ਚੱਲਿਆ ਨਹੀਂ, ਤਾਂ ਕਰਕੇ ਇਹਨੂੰ ਗੁੜ ਲਾ ਕੇ ਬਿਠਾਇਆ ਸੀ ਆਹ ਬੱਚਾ। ਠੀਕ ਆ, ਇਹਨੂੰ ਛੱਡਦੇ ਅੰਦਰ ਤੇ ਫੇਰ ਕਰਦੇ ਆਪਾਂ ਗੱਲਬਾਤ ਸਾਰੀ ਆਲੂ ਬੁਖਾਰੇ ਵਾਲੀ। ਠੀਕ ਆ, ਆਹ ਜਾਨਵਰ ਨੇ ਆਪਣੇ ਇੱਧਰਲੇ ਵੀ ਦਿਖਾ ਦੀ ਓਏ। ਆ ਇੱਧਰ ਨੇ ਆਪਣੀਆਂ ਬਾਈ ਪੱਠੀਆਂ ਤੇ ਕੁਝ ਬੱਚੇ ਜਿਹੜੇ ਸੈੱਟ ਹੋਏ ਨੇ। ਠੀਕ ਹੈ, ਤੇ ਇਹਨਾਂ ਚੋਂ ਵੱਡੀਆਂ ਕਬੂਤਰੀਆਂ ਨੇ ਆਪਣੀਆਂ ਜਿਹੜੀਆਂ ਹੁਣ ਜੋੜੇ ਲਾਉਣੀਆਂ ਨੇ ਆਪਾਂ। ਠੀਕ ਆ, ਤੇ ਆਹ ਕੁਝ ਬੱਚੇ ਸਹੀ ਹੋਏ ਨੇ, ਉਹ ਰੱਤੇ ਬੱਚੇ ਤੇ ਮਾਰ। ਹਾਂ, ਆਹ ਬਈ ਬੱਚਾ ਰੱਤਾ ਜਿਹੜਾ ਵਿਚਾਲੇ ਬੈਠਾ, ਇਹ ਠੀਕ ਹੋਇਆ ਬਈ ਹੁਣ। ਆਹਾ ਠੀਕ ਹੈ, ਇਹ ਮਸਾਂ ਠੀਕ ਕੀਤੇ ਨੇ। ਆ ਜਾਓ ਹੁਣ ਆਪਾਂ ਆਲੂ ਬੁਖਾਰੇ ਦੀ ਗੱਲ ਕਰਦੇ ਹਾਂ। ਚੋਕ ਆਹ ਮਿੱਤਰਾ ਆਲੂ ਬੁਖਾਰਾ, ਨਾਲੇ ਇਹਦੀ ਫੋਟੋ ਖਿੱਚਣੀ ਮਿੱਤਰਾ, ਲਾਵਾਂਗੇ ਆਪਾਂ ਇਹ ਜਮਾ ਨੇੜੋਂ ਕਰਕੇ ਬਸ ਐਂ ਇੱਥੋਂ ਦੋ ਤਿੰਨ ਖਿੱਚ ਲੈ। ਆਹ ਮਿੱਤਰੋ ਆਲੂ ਬੁਖਾਰਾ। ਠੀਕ ਹੈ, ਹੁਣ ਇੱਕ ਤਾਂ ਆਪਾਂ ਨੂੰ ਬਈ ਸਹੀ ਆਲੂ ਬੁਖਾਰਾ ਨਹੀਂ ਮਿਲਦਾ। ਠੀਕ ਹੈ, ਜਿੰਨਾ ਮਰਜ਼ੀ ਜ਼ੋਰ ਲਾ ਲਈਏ ਬਈ, ਕੋਈ ਤਾਂ ਇੱਕ ਹੋਰ ਆਉਂਦਾ ਇਹਦੇ ਨਾਲ ਦਾ ਬਾਹਰਲਾ ਫਲ ਜਾਂ ਪਤਾ ਨਹੀਂ ਕੀ ਹੁੰਦਾ ਉਹ, ਹਨਾ, ਕੋਈ ਉਹ ਦੇ ਦਿੰਦਾ। ਠੀਕ ਹੈ, ਕੋਈ ਕਹਿੰਦਾ ਸਾਡੇ ਕੋਲੇ ਖੱਟਾ ਆਲੂ ਬੁਖਾਰਾ ਹੈ। ਠੀਕ ਹੈ, ਕੋਈ ਉਹੀ ਗੱਲ ਕੈਮੀਕਲ ਲਾ ਕੇ ਮਚਾਏ ਹੁੰਦੇ ਨੇ ਆਲੂ ਬੁਖਾਰੇ ਨਵੇਂ ਹੁੰਦੇ ਨੇ, ਉਹ ਦੇ ਦਿੰਦੇ ਆ, ਕਹਿ ਦਿੰਦੇ ਆ ਬਈ ਇਹਦਾ ਹਾਂ ਪੁਰਾਣਾ ਬਈ, ਪਰ ਦੋ ਸਾਲ ਪੁਰਾਣਾ ਆਲੂ ਬੁਖਾਰਾ, ਤਿੰਨ ਸਾਲ ਪੁਰਾਣਾ। ਗੁੜ 'ਚ ਵੀ ਐਂ ਕਰਦੇ ਨੇ ਬਈ, ਗੁੜ ਹੁੰਦਾ ਉਹੀ ਗੱਲ ਛੇ ਮਹੀਨੇ ਪੁਰਾਣਾ ਕਹਿ ਦਿੰਦੇ ਨੇ ਬਈ, ਪੰਜ ਸਾਲ ਦਸ ਸਾਲ ਪੁਰਾਣਾ। ਆਹ ਬਿਮਾਰੀ ਆ, ਆਪਾਂ ਨੂੰ ਸਹੀ ਚੀਜ਼ ਨਹੀਂ ਮਿਲਦੀ ਬਈ, ਤਾਂ ਕਰਕੇ ਲੱਗਦੀ ਨਹੀਂ। ਹੁਣ ਇਹਦਾ ਲਾਉਣ ਦਾ ਤਰੀਕਾ ਸੁਣ ਲਓ। ਇੱਕ ਆਲੂ ਬੁਖਾਰਾ ਬਈ ਅੱਧੇ ਗਲਾਸ ਕੰਚ ਦਾ, ਛੋਟੇ ਗਲਾਸ ਹੁੰਦੇ ਆਪਣੇ ਕੰਚ ਵਾਲੇ, ਅੱਧੇ ਗਲਾਸ 'ਚ ਭਿਉਂ ਲਏ, ਭਿਉਂ ਕੇ ਧਰਤਾ, ਸੱਤ ਅੱਠ ਘੰਟੇ ਘੱਟੋ ਘੱਟ ਭਿੱਜਿਆ ਹੋਣਾ ਚਾਹੀਦਾ। ਜੋ ਸੱਤ ਅੱਠ ਘੰਟੇ ਆਪਾਂ ਭਿਉਂ ਲਿਆ, ਭਿਉਂ ਕੇ ਉਦੋਂ ਬਾਅਦ ਤੁਸੀਂ ਕੁਛ ਨਹੀਂ ਕਰਨਾ। ਕਈ ਭਰਾ ਕੀ ਹੈ, ਪਹਿਲਾਂ ਦੇਖ ਮੈਂ ਵੀ ਕਰਦਾ ਸੀ, ਕੋਈ ਆਪਾਂ ਨੂੰ ਉਹੀ ਗੱਲ ਸਿੱਖਣ ਨੂੰ ਇਹ ਗੱਲਾਂ ਮਿਲਦੀਆਂ ਨੇ। ਪਹਿਲਾਂ ਮੈਂ ਵੀ ਕੀ ਕਰਦਾ ਸੀਗਾ, ਇਹਨੂੰ ਚੰਗੀ ਤਰ੍ਹਾਂ ਇਹਦਾ ਨਿਚੋੜ ਕੱਢ ਦਿੰਦਾ ਸੀਗਾ ਮਲ ਮਲ ਕੇ, ਹਨਾ, ਇਕੱਲਾ ਬੀ ਵੀ ਰਹਿ ਜਾਂਦਾ ਸੀ, ਬਾਅਦ ਚ ਪੁਣ ਲੈਂਦੇ ਸੀ। ਆਪਾਂ ਐ ਨਹੀਂ ਕਰਨਾ, ਆਪਾਂ ਨਾ ਤਾਂ ਇਹਨੂੰ ਉਹ ਕਰਨਾ, ਠੀਕ ਆ, ਮਲਣਾ, ਕੁਛ ਨਹੀਂ ਕਰਨਾ। ਜਿਹੜਾ ਪਾਣੀ ਹੋਊਗਾ, ਜੇ ਤਾਂ ਤੁਸੀਂ ਲਾਉਣਾ ਗਾੜਾ, ਠੀਕ ਹੈ, ਰੈਸ਼ਾ ਕਰਨਾ ਫਿਰ ਤਾਂ ਗਾੜਾ, ਜੇ ਕਰਨਾ ਵੀ ਆਪਾਂ ਸਾਫ਼ ਕਰਨਾ ਕਬੂਤਰ, ਠੀਕ ਹੈ, ਫੇਰ ਪਤਲਾ ਲਾ ਦਿਓ। ਮੌਸਮ ਦੇ ਹਿਸਾਬ ਨਾਲ ਜੇ ਤਾਂ ਫੁੱਲ ਗਰਮੀ ਹੈ, ਠੀਕ ਹੈ, ਫਿਰ ਤਾਂ ਪਤਲਾ ਲਾ ਦਿਓ। ਜੇ ਭਾਈ ਬੱਤ ਜੇ ਦਾ ਫਿਰ ਉਹੇ ਜਿਹੇ ਹਿਸਾਬ ਨਾਲ, ਇਹ ਵੀ ਨਹੀਂ ਹੈਗਾ ਵੀ ਗਾੜਾ ਵੀ ਜਿਵੇਂ ਤੁਹਾਨੂੰ ਕਿਹਾ ਅੱਧੇ ਗਲਾਸ 'ਚ ਭਿਉਂਤਾ ਤਾਂ ਪੂਰਾ ਕਾਲਾ ਪਾਣੀ ਆ ਉਹ ਦੇ ਦੋ, ਉਹ ਵੀ ਬਈ ਮਾੜਾ ਹੈ। ਹਿਸਾਬ ਸਿਰ ਦਾ ਕਰਕੇ ਦੇਣਾ, ਠੀਕ ਹੈ। ਮਤਲਬ ਜੇ ਤਾਂ ਤੁਸੀਂ ਉਹੀ ਗੱਲ ਗਰਮੀ ਜੀ ਚਲਾਉਣਾ, ਠੀਕ ਹੈ, ਫਿਰ ਤਾਂ ਪਤਲਾ ਕਰ ਲਿਓ ਵੀ ਉਂਗਲਾਂ ਤਿੰਨੇ ਵਿੱਚ ਦੀ ਕੰਚ ਦੇ ਵਿੱਚ ਦੀ ਵਧੀਆ ਦਿਸਣ, ਠੀਕ ਹੈ। ਇਹ ਮੈਂ ਆਪ ਦੀ ਥਿਊਰੀ ਦੱਸਦਾ ਬਾਈ, ਠੀਕ ਹੈ। ਕਈ ਭਰਾ ਮੇਰੇ ਮੇਰੇ ਨਾਲੋਂ ਵੀ ਵਿਦਵਾਨ ਵਾਲੇ ਨੇ, ਕਿਤੇ ਕਮੈਂਟ ਕਰਨ ਲੱਗ ਜਾਣ ਵੀ ਬਈ ਤੂੰ ਗਲਤ ਦੱਸੀ ਜਾਂਦਾ ਜੇ ਉਹ, ਆਪਾਂ ਜਿਵੇਂ ਸਾਂਭਦੇ ਆਪਾਂ ਉਵੇਂ ਦੱਸਦੇ, ਆਪਾਂ ਜਿੱਤੇ ਵੀ ਹਾਂ, ਠੀਕ ਹੈ। ਜੇ ਤਾਂ ਹਿਸਾਬ ਸਿਰ ਦਾ ਮੌਸਮ ਹੈ, ਠੀਕ ਹੈ, ਫਿਰ ਤਾਂ ਤੁਸੀਂ ਗਾੜਾ ਲਾ ਦਿਓ ਵੀ ਤਿੰਨੇ ਉਂਗਲਾਂ ਦੀਨੀਆਂ ਦਿਸਦੀਆਂ ਹੋਣ ਪਰ ਮਾੜੀਆਂ ਮਾੜੀਆਂ ਦਿਸਦੀਆਂ ਹੋਣ। ਜੇ ਆ ਗਰਮੀ ਫੁੱਲ ਬਈ, ਫਿਰ ਤੁਸੀਂ ਕੀ ਕਰਨਾ, ਉਹਨੂੰ ਪਤਲਾ ਕਰਨਾ, ਤਿੰਨੇ ਉਂਗਲਾਂ ਸਾਫ਼ ਦਿਖਣ ਵਿੱਚ ਦੀ, ਬਸ ਕੱਲਾ ਮਾੜੀ ਜੀ ਲਾਲੀ ਜਾਵੇ ਰੰਗ, ਠੀਕ ਹੈ। ਉਹ ਲੈ ਲੈਣਾ, ਲੈ ਕੇ ਬਾਈ ਉਹਦੇ ਚੋਂ ਤੀਹ ਐਮ ਐਲ ਜਾਂ ਪੱਚੀ ਐਮ ਐਲ ਭਰ ਕੇ, ਠੀਕ ਹੈ, ਕਬੂਤਰ ਨੂੰ ਦੇ ਦਿਓ। ਦੇ ਕੇ ਕਬੂਤਰ ਨੂੰ ਬਿਠਾ ਦਿਓ। ਦੇਣਾ ਕਦੋਂ ਹੈ? ਮੌਸਮ ਦੇ ਹਿਸਾਬ ਨਾਲ ਵੀ ਅੱਜ ਇੰਨੇ ਵਜੇ ਬਾਜੀ ਨਿਬੜੂਗੀ, ਠੀਕ ਹੈ। ਜਿਵੇਂ ਅੱਜ ਤੁਸੀਂ ਐ ਹਿਸਾਬ ਲਾਓ ਵੀ ਤਿੰਨ ਵਜੇ ਬਾਜੀ ਨਿਬੜਦੀ ਆ, ਫੁੱਲ ਗਰਮੀ ਹੈ, ਠੀਕ ਹੈ। ਤੜਕੇ ਆਪਾਂ ਉਹੀ ਗੱਲ ਜਿੰਨੇ ਬਦਾਮਾਂ ਤੇ ਸਾਂਭਣਾ ਸਾਂਭਤਾ, ਠੀਕ ਹੈ, ਜਿੰਨੇ ਬਦਾਮਾਂ ਤੇ ਸਾਂਭਣਾ ਸਾਂਭਤਾ, ਠੀਕ ਹੈ। ਸਾਂਭ ਕੇ ਉਦੋਂ ਬਾਅਦ ਕੀ ਕਰਨਾ, ਆਪਣਾ ਕਬੂਤਰ ਡੇਢ ਵਜੇ ਜਾਂ ਦੋ ਵਜੇ ਖਾਲੀ ਹੋਣਾ ਚਾਹੀਦਾ, ਦੋ ਵਜੇ ਆਲੂ ਬੁਖਾਰਾ ਨੂੰ ਲੱਗਣਾ ਚਾਹੀਦਾ, ਠੀਕ ਹੈ। ਜੇ ਦਿਨ ਤੇ ਜਾਂਦੀ ਆ ਬਾਜੀ, ਉਹੋ ਜਿਹੇ ਹਿਸਾਬ ਨਾਲ ਉਹਨੂੰ ਪਿੱਛੇ ਲਈ ਆਓ, ਠੀਕ ਹੈ। ਜੇ ਪੰਜ ਵਜੇ ਛੇ ਵਜੇ ਤੇ ਬਾਜੀ ਜਾਂਦੀ ਹੈ ਤਾਂ ਠੀਕ ਹੈ, ਤੁਸੀਂ ਚਾਰ ਵਜੇ ਸਾਢੇ ਚਾਰ ਪੰਜ ਵਜੇ ਵੀ ਆਲੂ ਬੁਖਾਰਾ ਲਾ ਸਕਦੇ ਹੋ ਯਾਰ, ਠੀਕ ਹੈ। ਲੋਕ ਸੱਤ ਸੱਤ ਵਜੇ ਤੱਕ ਵੀ, ਆਪਾਂ ਵੀ ਸੱਤ ਵਜੇ ਤੱਕ ਆਲੂ ਬੁਖਾਰਾ ਲਾਇਆ ਹੋਇਆ ਤੇ ਆਪਣੇ ਕਬੂਤਰ ਬਹੁਤ ਚੰਗੇ ਉੱਡੇ ਨੇ। ਉਹੀ ਗੱਲ ਹੈ ਬਾਈ। ਇੱਕ ਗੱਲ ਹੋਰ ਦੱਸਦਾ, ਆਲੂ ਬੁਖਾਰਾ ਜੇ ਤਾਂ ਕਿਸੇ ਦੇ ਹਿਸਾਬ 'ਚ ਆ ਗਿਆ, ਠੀਕ ਹੈ, ਤਾਂ ਬਈ ਸਿਰਾ ਲਾ ਦਿੰਦਾ, ਨਹੀਂ ਤਾਂ ਫਿਰ ਕਹਿੰਦੇ ਮੁਰਗੇ ਰੱਖਣ ਲਾ ਦਿੰਦਾ, ਠੀਕ ਹੈ। ਇਹ ਵੀ ਫਰਕ ਹੈ, ਇਹ ਵੀ ਧਿਆਨ ਰੱਖਿਓ। ਹੁਣ ਆਲੂ ਬੁਖਾਰਾ ਲਿਆਉਣਾ ਇਹ ਤੁਹਾਡੇ ਹੱਥ 'ਚ ਹੈ, ਠੀਕ ਹੈ। ਤੇ ਕਬੂਤਰ ਪੱਕਾ ਹੋਣਾ ਚਾਹੀਦਾ ਬਈ, ਆਹ ਗਰਮੀ ਆ ਜਿਵੇਂ ਮੌਸਮ ਆ ਹੁਣ ਦਾ, ਠੀਕ ਹੈ, ਘੱਟੋ ਘੱਟ ਘਰੇ ਕਬੂਤਰ ਨੂੰ ਪੰਜ ਪਾਣੀ ਲੱਗੇ ਹੋਣੇ ਚਾਹੀਦੇ ਆ। ਤੇ ਇੱਕ ਗੱਲ ਹੋਰ ਭਰਾ ਕਹਿੰਦੇ ਡਾਈਆਂ ਕਿੰਨੀਆਂ ਕਰਾਈਏ, ਜਿਹੜੇ ਤਾਂ ਦਿਨ ਨੇ ਬਈ ਆਪਣੇ ਦੂਸਰਾਂ ਵਾਲੇ ਠੰਡੇ ਦਿਨ ਨੇ, ਉਹਨਾਂ 'ਚ ਤਾਂ ਘੱਟੋ ਘੱਟ ਕਬੂਤਰ ਐ ਹਿਸਾਬ ਲਾ ਲਾ ਵੀ ਪੱਚੀ ਤੀਹ ਦਿਨ ਉੱਡਿਆ ਹੋਣਾ ਚਾਹੀਦਾ। ਤੇ ਇਹ ਦਿਨਾਂ 'ਚ ਘੱਟੋ ਘੱਟ ਸੱਤ ਡਾਈਆਂ ਛੇ ਡਾਈਆਂ ਤਾਂ ਘੱਟੋ ਘੱਟ ਸੁੱਕੀਆਂ ਹੋਣੀਆਂ ਚਾਹੀਦੀਆਂ, ਕਿਉਂ ਕਬੂਤਰ ਬਈ ਪਾਣੀ ਮੰਗਣ ਲੱਗ ਜਾਂਦਾ, ਗਰਮੀ ਬਹੁਤ ਹੁੰਦੀ ਹੈ, ਠੀਕ ਹੈ। ਛੇ ਸੱਤ ਡਾਈਆਂ ਕਰਾ ਕੇ ਜਦੋਂ ਕਬੂਤਰ ਘੱਟ ਗਿਆ, ਉਦੋਂ ਬਾਅਦ ਇੱਕ ਦਿਨ ਦੀ ਬੰਦੀ ਪਾ ਕੇ ਤੇ ਤੁਸੀਂ ਉਹਨੂੰ ਪਾਣੀ ਚਕਾ ਦਿਓ। ਪਾਣੀ ਚਕਾਉਣਾ ਬਈ ਸ਼ਹਿਦ ਦੀਆਂ ਬੂੰਦਾਂ ਪਾ ਕੇ। ਇੱਕ ਭਰਾ ਕਹਿੰਦਾ ਮੈਂ ਪਾਣੀ ਲਾਇਆ ਸੀਗਾ ਕਬੂਤਰ ਸੁੱਜ ਗਿਆ। ਉਹ ਸੁੱਜਣ ਦਾ ਕਾਰਨ ਹੀ ਇਹ ਸੀਗਾ ਬਈ ਉਹਨੇ ਸ਼ਹਿਦ ਨਹੀਂ ਪਾਇਆ, ਸਿੱਧਾ ਪਾਣੀ ਲਾਤਾ। ਪਾਣੀ ਲਾਉਣਾ ਤੁਸੀਂ ਪਹਿਲਾਂ ਪੰਜ ਸੱਤ ਐਮ ਐਲ, ਠੀਕ ਹੈ। ਕਈ ਭਰਾ ਸਿੱਧੀ ਪੰਦਰਾਂ ਐਮ ਐਲ ਦੀ ਵੀਹ ਐਮ ਐਲ ਦੀ ਨਲਕੀ ਮਾਰਦੇ ਆ, ਠੀਕ ਹੈ। ਸੋ ਭਰਾ ਬਣ ਕੇ ਇਹ ਕੰਮ ਨਹੀਂ ਕਰਨਾ ਤੁਸੀਂ।
ਠੀਕ ਆ। ਹੁਣ ਆਲੂ ਬੁਖਾਰੇ ਦਾ ਤੁਹਾਨੂੰ ਮੈਂ ਦੱਸ ਵੀ ਦਿੱਤਾ ਵੀ ਕਿਹੋ ਜਿਹਾ ਹੋਣਾ ਚਾਹੀਦਾ, ਠੀਕ ਹੈ। ਤੇ ਭਰਾ ਬਣ ਕੇ ਹੁਣ ਵੀਡੀਓ ਨੂੰ ਪੂਰਾ ਦੇਖ ਲਿਓ, ਹੱਥ ਜੋੜ ਕੇ ਬੇਨਤੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਠੀਕ ਹੈ। ਤੁਸੀਂ ਸ਼ੇਅਰ ਨਹੀਂ ਕਰਦੇ ਤੇ ਖਿੱਚ ਕੇ ਸ਼ੇਅਰ ਕਰਿਆ ਕਰੋ। ਜਿਹੜੇ ਮੇਰੇ ਭਰਾ ਮੇਰੇ ਨਾਲ ਜੁੜੇ ਨੇ, ਵੀਡੀਓ ਦੇਖਦੇ ਆਪਣੀਆਂ, ਸੋ ਉਹਨਾਂ ਨੂੰ ਬਹੁਤ ਬਹੁਤ ਲਵ you ਹੈ ਤੇ ਨਾਲੇ ਮੁਬਾਰਕਾਂ ਨੇ ਬਈ ਬਾਜ਼ੀਆਂ ਜਿੱਤਣ ਦੀਆਂ, ਠੀਕ ਹੈ। ਤੇ ਤੁਹਾਡੇ ਸਾਹਮਣੇ ਹੀ ਹੈ ਰਿਜ਼ਲਟ। ਨਾਲੇ ਆਪਣੇ ਕਬੂਤਰ ਬਿਮਾਰ ਨੇ ਬਈ, ਵਾਹਿਗੁਰੂ ਨੇ ਫੇਰ ਵੀ ਆਪਾਂ ਨੂੰ ਇੱਜ਼ਤ ਦਿੱਤੀ ਹੈ, ਠੀਕ ਹੈ, ਆਪਾਂ ਬਾਜ਼ੀਆਂ ਜਿੱਤੇ ਆ। ਸੋ ਇਹਦੇ ਤਾਂ ਕਰਕੇ ਕਹਿਣਾ, ਜੇ ਆਪਣੇ ਕਬੂਤਰ ਸੈੱਟ ਹੁੰਦੇ, ਠੀਕ ਹੈ, ਤੇ ਫੇਰ ਆਪਾਂ ਉਦੋਂ ਵੀ ਵੱਧ ਭੜਕਾਉਂਦੇ। ਹੁਣ ਕੱਲ੍ਹ ਵਾਲੀ ਸੁਣ ਲਓ, ਕੱਲ੍ਹ ਕਬੂਤਰ ਬਈ ਬਾਰਾਂ ਹੀ ਉੱਡੇ ਸੀ, ਠੀਕ ਹੈ, ਆਪਣੇ ਮਿੱਤਰ ਪਿਆਰੇ ਦੇ ਪਿੰਡ ਛੱਡਿਆ ਸੀ ਤੇ ਬਾਰਾਂ ਕੁ ਕਬੂਤਰ ਸੀਗੇ। ਛੋਟੀ ਜਿਹੀ ਢਾਣੀ ਸੀ, ਵੱਧੋ ਵੱਧੋ ਵੱਧ ਤੀਹ ਚਾਲੀ ਘਰ ਹੋਣਗੇ, ਵੱਧੋ ਵੱਧ ਪੰਜਾਹ ਹੋਣਗੇ ਯਾਰ। ਤੇ ਉੱਥੇ ਬਾਰਾਂ ਉੱਡੇ ਸੀ ਬਾਈ, ਆਪਣੇ ਲਾਸਟ ਤੇ ਚਾਰ ਕਬੂਤਰ ਰਹਿ ਗਏ ਸੀ। ਚਾਰਾਂ ਚੋਂ ਬਾਈ ਦੋ ਨੀਵੀਂ ਫਿਰਦੇ ਸੀ, ਠੀਕ ਆ, ਤੇ ਦੋ ਆਪਣੇ ਵਾਲੇ ਚੱਕਰ ਮਾਰ ਕੇ ਤੇ ਕਬੂਤਰੀ ਸੀਗੀ ਖਿਡਾਰੀ ਦੀ, ਉਹ ਲੰਬੀ ਜਾਂਦੀ ਸੀ, ਕੱਟ ਗਈ ਸੀ ਟਾਈਮ 'ਚ, ਬਾਹਲੀ ਲੰਬੀ ਜਾਂਦੀ ਸੀ, ਦੋ ਦੋ ਤਿੰਨ ਤਿੰਨ ਪਿੰਡ ਟੱਪ ਜਾਂਦੀ ਸੀ। ਉਹਦੇ ਉੱਤੇ ਆਪਣੇ ਨਾਲ ਚੱਕਰ ਮਾਰਨ ਲੱਗ ਗਿਆ ਤੇ ਜੇ ਕਦੇ ਖੜ ਜਾਂਦਾ, ਠੀਕ ਹੈ, ਫਿਰ ਆਪਾਂ ਬਾਜੀ ਨਹੀਂ ਦੇਣੀ ਸੀ ਕਿਸੇ ਨੂੰ, ਠੀਕ ਹੈ। ਇਹ ਜਿਹੜੇ ਉੱਥੇ ਭਰਾ ਆਪਣੇ ਕਾਪੀ ਤੇ ਸੀ ਜਾਂ ਜਿਹੜੇ ਜਿਹੜੇ ਛੱਡੇ, ਸਾਰਿਆਂ ਨੂੰ ਪਤਾ ਵੀ ਜਾਨਵਰ ਆਪਣੇ ਕਿੰਨੇ ਚੰਗੇ ਉੱਡੇ ਨੇ, ਉੱਡੇ ਇਸੇ ਗੇਮ ਤੇ ਨੇ, ਠੀਕ ਹੈ। ਪਾਣੀ ਉਹੀ ਆ ਬਾਈ ਜਿਹੜਾ ਤੁਹਾਨੂੰ ਦੱਸਿਆ ਹੋਇਆ, ਤੇ ਜੇ ਕਹਿੰਦੇ ਹੋ ਤਾਂ ਦੁਬਾਰਾ ਆਪਾਂ ਪਾਣੀ ਦੀ ਵੀ ਵੀਡੀਓ ਪਾ ਦਾਂਗੇ ਵੀ ਕਿਹੜਾ, ਠੀਕ ਹੈ। ਕਿਉਂ ਕਈ ਭਰਾ ਮੈਨੂੰ ਪਰਸਨਲ 'ਚ ਹਨਾ ਇੰਸਟਾਗ੍ਰਾਮ ਤੇ ਮੈਸੇਜ ਕਰਕੇ ਕਹਿੰਦੇ ਨੇ ਵੀ ਬਾਈ ਯਾਰ ਸਾਨੂੰ ਗੇਮ ਦੱਸ ਦੇ। ਬਾਈ ਮੇਰੇ ਵਾਸਤੇ ਤੁਸੀਂ ਸਾਰੇ ਭਰਾ ਇੱਕੋ ਵਰਗੇ ਹੀ ਹੋ, ਠੀਕ ਹੈ। ਮੈਂ ਇਕੱਲੇ ਇਕੱਲੇ ਨੂੰ ਨਹੀਂ ਦੱਸ ਸਕਦਾ। ਜੇ ਤੁਸੀਂ ਕਹੋ ਵੀ ਮੈਂ ਇਕੱਲੇ ਨੂੰ ਕਿਸੇ ਨੂੰ ਅਲੱਗ ਦੱਸਦਾ, ਕਿਸੇ ਨੂੰ ਅਲੱਗ ਦੱਸਦਾ, ਇਹ ਕੰਮ ਨਹੀਂ ਹੋ ਸਕਦਾ। ਮੇਰੇ ਵਾਸਤੇ ਸਾਰੇ ਭਰਾ ਇੱਕੋ ਵਰਗੇ ਨੇ, ਠੀਕ ਹੈ। ਮੇਰੇ ਵਾਸਤੇ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਠੀਕ ਹੈ। ਜਿਵੇਂ ਦੱਸਾਂਗੇ ਤਾਂ ਸਾਰਿਆਂ ਨੂੰ ਦੱਸਾਂਗੇ ਤੇ ਜੋ ਦੱਸਾਂਗੇ ਪ੍ਰਤੀ ਦੱਸਾਂਗੇ, ਠੀਕ ਹੈ। ਤੇ ਇੱਕ ਭਰਾ ਬਣ ਕੇ ਆ ਨਿੱਕੀ ਨਿੱਕੀਆਂ ਗੱਲਾਂ ਪਿੱਛੇ ਨਾ ਮੈਨੂੰ ਮੈਸੇਜ ਕਰਿਆ ਕਰੋ। ਤੁਹਾਨੂੰ ਪਤਾ ਤੁਹਾਡਾ ਭਰਾ ਇਕੱਲਾ, ਠੀਕ ਹੈ, ਬਾਜ਼ੀਆਂ ਵੀ ਛੱਡਣੀਆਂ, ਕਬੂਤਰ ਵੀ ਸਾਂਭਣੇ, ਘਰ ਦਾ ਵੀ ਦੇਖਣਾ ਹਨਾ, ਸਾਰਾ ਦੇਖਣਾ। ਸੋ ਹੱਥ ਜੋੜ ਕੇ ਬੇਨਤੀ ਆ। ਬਾਕੀ ਕੁਛ ਕੁ ਆਪਣੀਆਂ ਵੱਡੀਆਂ ਮੇਨ ਜੋੜੀਆਂ, ਸੋ ਕੁਛ ਜੋੜੀਆਂ ਆਪਾਂ ਸੇਲ ਕਰਾਂਗੇ ਬਾਈ, ਠੀਕ ਹੈ। ਸੌ ਕਾਰਨ ਹੁੰਦੇ ਨੇ, ਆਪਾਂ ਖੁੱਡੇ ਹੋਰ ਪਾਉਣੇ ਨੇ, ਤਾਂ ਕਰਕੇ ਆਪਾਂ ਜੋੜੀਆਂ ਸੇਲ ਕਰਾਂਗੇ। ਜੇ ਕਿਸੇ ਭਰਾ ਨੂੰ ਚਾਹੀਦੀਆਂ ਹੋਈਆਂ ਤਾਂ ਮੇਰੇ ਨਾਲ ਕੰਟੈਕਟ ਕਰ ਲਿਓ। ਕੰਟੈਕਟ ਉਹੀ ਕਰਿਓ ਬਾਈ ਜਿਹਨੇ ਲੈਣੀਆਂ ਨੇ, ਸਵਾਦ ਲੈਣ ਵਾਲੇ ਨਾ ਕਰਿਓ, ਹੱਥ ਜੋੜ ਕੇ ਬੇਨਤੀ ਆ, ਠੀਕ ਹੈ। ਤੇ ਲਵ you ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।